ਮੇਰੀ ਗੱਲ ਸੁਣੋ।
ਹਾਂਜੀ।
ਕਰ ਲਏ ਚੇਂਜ ਤੁਸੀਂ?
ਉਹ ਆਹੋ, ਮੈਂ ਚੇਂਜ ਕਰ ਲਏ ਆ।
ਅੱਛਾ, ਤੇ ਜਾਣਾ ਨਹੀਂ ਤੁਸੀਂ?
ਉਹ ਅਜੇ ਮੈਂ ਠਹਿਰ ਕੇ ਜਾਣਾ ਵਾ।
ਠੀਕ ਠੀਕ ਆ।
ਹਾਂ।
ਚਲੋ ਉਹ ਤੇ ਹੈ ਹੀ ਆ।
ਕਿਉਂ?
ਆਪ ਤੇ ਤੁਸੀਂ ਚੱਲ ਜਾਣਾ ਵਾ, ਤੁਹਾਨੂੰ ਫੇਰ ਫਾਈਲ ਲਾ ਦੇਣਾ ਵਾ।
ਕੀ ਗੱਲ ਹੋਈ ਆ?
ਗੱਲ ਕਾਦੀ ਹੋਣੀ ਆ, ਇੱਕ ਤੇ ਨਾ ਉਧਰੋਂ ਥੱਕੇ ਹਾਰੇ ਆਏ ਆ ਤੇ ਮੈਂ ਕਿਹਾ ਚੱਲ ਘੜੀ ਰੈਸਟ ਕਰਦੇ ਆ, ਤੇ ਹੁਣ ਉਹ ਭੈਣ ਨਾ ਆਪਣੇ ਪੇਕੇ ਸੱਦ ਕੇ ਬਹਿ ਗਈ ਆ।
ਤੇ ਤੁਸੀਂ ਕੱਲ ਹੀ ਟੈਨਸ਼ਨ ਲੈਣ ਦੇ ਜੀ, ਮੰਮੀ ਨਾਲ ਹੀ ਆ, ਹੱਥੋਂ ਹੱਥੀ ਤੁਸੀਂ ਕਰ ਲੈਣਾ ਵਾ।
ਉਹ ਗੱਲ ਟੈਨਸ਼ਨ ਦੀ ਨਹੀਂ ਆ, ਉਹਨੂੰ ਵੀ ਪਤਾ ਸੀ ਵੀ ਚੰਗਾ ਭਲਾ ਵੀ ਵਾਂਢੇ ਗਏ ਆ ਉਹ, ਉਹਨਾਂ ਨੇ ਥੱਕੀਆਂ ਨੇ ਆਉਣਾ, ਤੇ ਤੂੰ ਕੱਲ ਨੂੰ ਸੱਦ ਲਾ ਉਹਨਾਂ ਨੂੰ।
ਓਏ ਉਹਨਾਂ ਵਿਚਾਰਿਆਂ ਚਾਹ ਪੀ ਕੇ ਚੱਲ ਜਾਣਾ ਵਾ। ਤੇ ਨਾਲੇ ਜੋਬਨ ਭਾਜੀ ਕਿੱਥੇ ਆ? ਮੈਂ ਉਹਨਾਂ ਨੂੰ ਪੁੱਛਾਂ, ਸਮਾਨ ਲਿਆਉਣ ਵਾਲਾ ਤੇ ਮੈਂ ਲਿਆਦਾ ਕੋਈ ਉਹਨਾਂ ਨੂੰ।
ਪਤਾ ਨਹੀਂ, ਇੱਥੇ ਹੀ ਹੋਣੇ ਆ, ਵੇਖ ਲਓ ਜਾ ਕੇ।
ਚੱਲ ਮੈਂ ਵੇਖਦਾ ਵਾਂ।
ਇਹਨਾਂ ਨੇ ਵੀ ਨਾ ਬਸ ਇਹਨਾਂ ਵੱਲ ਦੀ ਗੱਲ ਕਰਨੀ ਹੁੰਦੀ ਹੈ, ਮੇਰੇ ਵੱਲ ਦੀ ਤੇ ਕਰਨੀ ਨਹੀਂ ਹੈ ਨਾ, ਆਦੀ ਹੋਈ ਹੈ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਆਜੋ।
ਹਾਂ ਠੀਕ ਹੈ ਪੁੱਤ, ਤੂੰ ਠੀਕ ਹੈ?
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ ਠਾਕ ਜੀ?
ਹਾਂਜੀ ਵਧੀਆ।
ਨਹੀਂ, ਲੇਟ ਹੀ ਹੋ ਗਏ।
ਸਤਿ ਸ਼੍ਰੀ ਅਕਾਲ।
ਆਜੋ ਆਜੋ। ਜੋਤ, ਤੁਸੀਂ ਪਾਣੀ ਲੈ ਕੇ ਆਓ ਪਹਿਲਾਂ, ਹੈਂ? ਆਜੋ। ਹੋਰ ਭਾਜੀ, ਪਿੰਡ ਸਾਰੇ ਠੀਕ ਨੇ?
ਹਾਂਜੀ, ਠੀਕ ਠਾਕ, ਵਧੀਆ।
ਚਲੋ ਵਧੀਆ, ਅਸੀਂ ਤੇ ਬੜੇ ਚਿਰ ਦੇ ਡੀਕਣ ਦੇ ਹਾਂ। ਜੋਤ ਨੇ ਵੀ ਤਿਆਰੀ ਸਾਰੀ ਕੀਤੀ ਤੇ ਤੁਸੀਂ ਲੇਟ ਹੀ ਹੋ ਗਏ।
ਉਹ ਤੁਹਾਨੂੰ ਪਤਾ ਹੀ ਆ ਭਾਜੀ ਘਰ ਦੇ ਕੰਮਾਂ ਦਾ ਫਿਰ।
ਆ ਘਰਾਂ ਦੇ ਕੰਮ ਤਾਂ ਇਦਾਂ ਹੀ ਆ।
ਹਾਂ।
ਹੋਰ ਮੰਮੀ ਠੀਕ ਹੈ?
ਹਾਂਜੀ, ਬਹੁਤ ਠੀਕ।
ਦਲਜੀਤ ਹੁਣੇ ਨਹੀਂ ਆਏ?
ਦਲਜੀਤ ਕੰਮ ਹੀ ਗਏ ਕਿਤੇ।
ਠੀਕ ਹੈ ਠੀਕ ਹੈ, ਚਲੋ ਵਧੀਆ, ਕੰਮ ਵੀ ਜ਼ਰੂਰੀ ਹੈ, ਹੁਣ ਕੀ ਕਰਨਾ ਫਿਰ।
ਤੁਸੀਂ ਸੁਣਾਓ, ਸਿਹਤ ਠੀਕ?
ਸਭ ਵਧੀਆ, ਠੀਕ ਠਾਕ ਹੈ। ਦੀਦੀ ਕਿੱਦਾਂ, ਠੀਕ ਠਾਕ? ਪਿੰਡੋਂ ਆਉਂਦਾ ਫੋਨ?
ਹਾਂਜੀ, ਆਉਂਦਾ, ਠੀਕ ਠਾਕ ਸਭ।
ਠੀਕ ਹੈ, ਠੀਕ ਹੈ। ਜੋਤ, ਪਾਣੀ ਲਿਆਓ।
ਆ ਗਈ ਜੀ।
ਲਓ ਜੀ। ਦੋ ਮਿੰਟ ਲਓ।
ਤੁਸੀਂ ਬੈਠੋ, ਮੈਂ ਮੰਮੀ ਹੁਣਾਂ ਨੂੰ ਬੁਲਾ ਕੇ ਲਿਆਉਂਦੀ।
ਬੁਲਾ ਲਿਓ। ਜੋਤ ਤੇ ਸਵੇਰ ਦੀ ਤਿਆਰੀ ਕਰਨ ਦੀ ਆ।
ਠੀਕ ਆ।
ਜਦੋਂ ਦਾ ਉਹਨੂੰ ਪਤਾ ਲੱਗਾ ਨਾ ਵੀ ਆਉਣਾ ਪਿੰਡੋਂ, ਤੇ ਬੈਠੀ ਨਹੀਂ ਇੱਕ ਮਿੰਟ ਵੀ।
ਅੱਛਾ ਅੱਛਾ।
ਹਾਂਜੀ।
ਆ, ਚਲੋ ਹੁੰਦਾ ਹੀ ਆ ਫਿਰ ਚਾਅ।
ਅਸੀਂ ਵੀ ਕਦੋਂ ਦਾ ਸੋਚਣ ਡੇ ਸੀ ਆਉਣ ਦਾ ਤੇ ਟਾਈਮ ਹੀ ਨਹੀਂ ਲੱਗਣ ਡਿਆ। ਹੁਣ ਤਾਈ ਜੀ ਆਏ ਸੀ ਸਾਡੇ ਵੱਲ ਤੇ ਕਹਿਣ ਡੇ ਜੀ ਕਰਨ ਡਿਆ ਮਿਲਣ ਨੂੰ, ਤੇ ਦਲਜੀਤ ਹੋਣਾ ਦਾ ਟਾਈਮ ਨਹੀਂ, ਫਿਰ ਆਪਾਂ ਤਿੰਨਾਂ ਨੇ ਸਲਾਹ ਬਣਾ ਲਈ, ਮੈਂ ਕਿਹਾ ਮਿਲ ਕੇ ਆ ਜਾਂਦੇ ਭਲਾ।
ਮੈਂ ਵੀ ਵਿਚਾਰੀ ਨੂੰ ਆਖਿਆ, ਮੈਂ ਕਿਹਾ ਚੱਲ ਚੱਲੀਏ ਗਾ। ਜੋਤ ਦਾ ਵੀ ਜੀ ਕਰਨ ਡਿਆ ਸੀ ਮਿਲਣ ਨੂੰ, ਤੇ ਮੈਂ ਸੋਚਿਆ ਵੀ ਚੱਲ ਅਸੀਂ ਮਿਲ ਆਉਂਦੇ ਆ ਜਾ ਕੇ।
ਤੇ ਬੜਾ ਵਧੀਆ ਕੀਤਾ ਕਿ।
ਦਲਜੀਤ ਦਾ ਟਾਈਮ ਨਹੀਂ, ਚੱਲ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਚੱਲੀਏ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਦਲਜੀਤ ਨੂੰ ਵੀ ਲੈ ਕੇ ਆਇਓ ਕਿਸੇ ਦਿਨ।
ਠੀਕ ਆ।
ਹਾਂ, ਉਹ ਵਧੀਆ ਨਾਲੇ ਭਾਜੀ ਬਹਾਨੇ ਨਾਲ ਹੀ ਆਇਆ ਜਾਂਦਾ, ਉਦਾਂ ਕਿੱਥੇ ਚੇਚਾ ਟਾਈਮ ਨਿਕਲਦਾ ਵਾ।
ਹਾਂਜੀ ਹਾਂਜੀ ਬਿਲਕੁਲ।
ਨਿਕਲਿਆ ਹੀ ਨਹੀਂ ਜਾਂਦਾ ਤੇ।
ਹਾਂਜੀ।
ਮੰਮੀ ਜੀ ਆ ਗਏ ਨੇ ਉਹ।
ਆ ਗਏ ਆ?
ਆਹੋ।
ਤਿੰਨੇ ਜਾਣੇ ਆ?
ਤਿੰਨੇ ਜਣੇ ਹੀ ਆਗੇ।
ਤਿਆਰੀ ਤੇ ਇਦਾਂ ਕਰਨ ਡਈ ਆ ਜਿੱਦਾਂ ਕਿ ਐਮਐਲਏ ਨੇ ਆਉਣਾ ਹੁੰਦਾ ਵਾ। ਵੇਖ ਤੇ ਸਹੀ, ਅੱਡੀ ਨਹੀਂ ਲੱਗਣ ਡਈ ਇਹਦੀ।
ਆਹੋ ਕੇ ਅੱਗੇ ਪਿੱਛੇ ਦੌੜੀ ਫਿਰਨ ਦੀ ਆ, ਆਜੋ ਮੰਮੀ ਜੀ, ਆਜੋ ਮੰਮੀ ਜੀ, ਦੌੜੀ ਫਿਰਨ ਦੀ ਆ।
ਅੱਛਾ, ਚੁੱਪ ਕਰਕੇ ਬੈਠੀ ਰਹੇ, ਆਊਗੀ ਨਾ ਫੇਰ ਵੇਖਾਂਗੇ ਵੀ ਜਾਣਾ ਕਿ ਨਹੀਂ ਜਾਣਾ।
ਨਾ ਨਾ, ਮੈਂ ਤੇ ਨਹੀਂ ਗਾ ਜਾਣਾ ਹੈਗਾ, ਤੁਸੀਂ ਵੇਖ ਲਓ ਮਰਜ਼ੀ ਆਪਣੀ।
ਚੱਲ ਕੋਈ ਨਹੀਂ, ਜੇ ਆਵਾਜ਼ ਮਾਰੂ ਨਾ ਤੇ ਮਾੜਾ ਜਿਹਾ ਜਾਵੀਂ।
ਮੇਰਾ ਤੇ ਜੀ ਨਹੀਂ ਕਰਨ ਦਿਆ।
ਚੱਲ ਕੋਈ ਨਹੀਂ ਪੁੱਤ, ਰਿਸ਼ਤੇ ਵੀ ਰੱਖਣੇ ਪੈਂਦੇ ਹੁੰਦੇ ਆ। ਜੇ ਨਾ ਗਈ ਤੇ ਫਿਰ ਕਹਣਾ ਆਕੜ ਬੜੀ ਇਹਦੀ।
ਚੱਲ ਕੋਈ ਨਹੀਂ, ਆਊ ਤੇ ਵੇਖ ਲੈਨੇ ਆ। ਬਹੁਤ ਹੀ ਪਤਾ ਨਹੀਂ ਮੰਮੀ ਖਾਣ ਨੂੰ ਵੀ ਕੀ ਕੀ ਮੰਗਾਇਆ ਹੋਣਾ।
ਬੱਚੇ ਕੱਲ ਪਾਪ ਭਰ ਕੇ ਲੈ ਕੇ ਆਉਣਾ।
ਮੰਮੀ ਜੀ,
ਹਾਂਜੀ, ਦੱਸੋ।
ਮੈਂ ਕਹਿੰਦੀ ਸੀ ਵੀ ਤੁਸੀਂ ਆ ਜਾਂਦੇ ਮਾੜਾ ਜਿਹਾ, ਮੰਮੀ ਹੁਣੀ ਆ ਗਏ ਆ।
ਤੇ ਮੈਂ ਕੀ ਕਰਾਂ, ਮੰਮੀ ਹੁਣੀ ਆ ਗਏ ਆ ਤੇ? ਤੂੰ ਨਾ ਚਲਾਕੀਆਂ ਘੱਟ ਹੀ ਕਰਿਆ ਕਰ। ਮੇਰੀ ਸੁਣ ਗੱਲ, ਉਦਾਂ ਤੇ ਤੂੰ ਕਹਿੰਦੀ ਆ ਵੀ ਚਾਚਿਆਂ ਤਾਇਆਂ ਨਾਲ ਸਾਡੀ ਬਣਦੀ ਨੀ ਗੀ, ਤੇ ਪਿੰਡ ਵਿੱਚ ਜਿਹਨੂੰ ਮਰਜ਼ੀ ਸੱਦ ਲਿਆ।
ਮੰਮੀ ਜੀ, ਬਾਹਰ ਬੈਠੇ ਆ ਉਹ, ਤੇ ਹੌਲੀ ਬੋਲੋ ਤੇ ਆ ਜਾਓ ਹਾਂ, ਦੋ ਮਿੰਟ ਤੇ ਮਿਲਣਾ ਵਾ।
ਨੀ ਹੌਲੀ ਕੀ ਬੋਲਾਂ, ਦਲਜੀਤ ਤੇ ਸੰਦੀਪ ਆਉਂਦੇ, ਤੇਰੇ ਭਰਾ ਭਰਜਾਈ ਹੀ ਮੈਂ ਚਾਅ ਕਰਦੀ, ਉਹ ਬਗਾਨੇ ਪਿੰਡ ਵਿੱਚੋਂ ਆਏ ਆ, ਕੀ ਮਿਲਾਂ ਮੈਂ ਉਹਨਾਂ ਨੂੰ?
ਜੋਤ ਮੇਰੀ ਸੁਣ ਗੱਲ, ਤੂੰ ਚਾਹ ਚੂ ਬਣਾ ਹਾਂ ਤੇ ਪਿਆਲ ਹਾਂ ਤੇ ਦੱਸ ਆ ਜਾਂਦੇ ਆਪਾਂ, ਬੈਠੇ ਹੋਣਾ ਜੋਬਨ ਲਾਗੇ।
ਬੈਠੇ ਤੇ ਹੈਗੇ ਆ ਦੀਦੀ, ਪਰ ਚੰਗਾ ਥੋੜੀ ਲੱਗਦਾ ਵਾ, ਤੁਸੀਂ ਦੋਵੇਂ ਜਣੇ ਘਰ ਹੋ ਕੇ ਵੀ ਅੰਦਰ ਬੈਠੇ ਰਵੋ ਤੇ ਬਾਹਰ ਉਹ ਇਕੱਲੇ ਹੀ ਬੈਠੇ ਰਹਿਣ।
ਉਹ ਦੱਸ ਸਾਨੂੰ ਪਤਾ ਨਹੀਂ ਸੀ, ਜੇ ਪਤਾ ਹੁੰਦਾ ਤੇ ਫੇਰ ਹੀ ਉਹਨੇ ਆ ਤੂੰ ਹੁਣ ਤੂੰ ਦੱਸਿਆ ਵਾ ਆਗੇ।
ਇਹਨੇ ਪਤਾ ਕਿਉਂ ਸੱਦਿਆ ਵਾ? ਆਂਦੀ ਹੁਣੀ ਆ ਮੇਰਾ ਸਹੁਰਿਆਂ ਦਾ ਘਰ ਵੇਖ ਜੋ ਆਣ ਕੇ ਕਿੱਡਾ ਤਗੜਾ ਵਾ, ਕਿੰਨਾ ਵਧੀਆ ਬਣਿਆ ਵਾ, ਤਾਂ ਕਰਕੇ ਪਿੰਡ ਚ ਸਾਦੀ ਫਿਰਨ ਡਈ ਆ ਵੀ ਉਹ
ਉਹ ਐਵੇਂ ਨਹੀਂ ਲਿੰਗੜੀ ਪੜਿੰਗੜੀ ਸੱਦੀ ਜਾਈਦੀ ਹੋਈ ਦੀ, ਜਿਹੜਾ ਕੋਈ ਰਿਸ਼ਤੇਦਾਰ ਨੂੰ ਉਹਨੂੰ ਤਾਂ ਬੰਦਾ ਸਾਦਾ ਵਾ।
ਆਹੋ।
ਮੰਮੀ ਜੀ, ਜਿਹੜੀਆਂ ਗੱਲਾਂ ਤੁਸੀਂ ਮੈਨੂੰ ਕਰਨੀਆਂ ਵਾ ਨਾ, ਉਹ ਬਾਅਦ ਚ ਕਰ ਲਿਓ, ਦੋ ਮਿੰਟ ਵਾਸਤੇ ਆ ਜਾਓ, ਫਿਰ ਭਾਵੇਂ ਚੱਲ ਜਿਓ।
ਨਹੀਂ, ਏਦਾਂ ਨਹੀਂ ਸਿਫਤਾਂ ਹੁੰਦੀਆਂ ਹੁੰਦੀਆਂ। ਚੱਲ ਆਉਂਦੇ ਆ, ਚੱਲ।
ਉਹ ਚੱਲ ਮੰਮੀ, ਮਿਲ ਆਉਂਦੇ ਜਾ ਕੇ, ਆ ਜਾਊਗਾ। ਚਲ ਆਉਂਦੇ ਆ।
ਇਹਨੂੰ ਬੰਦਾ ਪੁੱਛੇ ਕਿ ਚਾਚੇ ਤਾਏ ਨਾਲ ਤੇ ਬਣਦੀ ਨਹੀਂ ਤੇ ਪਿੰਡ ਚੋਂ ਲੋਕਾਂ ਨੂੰ ਸੱਦੀ ਜਾਣ ਡਈ ਆ, ਚੰਗਾ ਲੱਗਦਾ ਉਹ?
ਐਵੇਂ ਹੀ? ਵੀ ਸਹੁਰਿਆਂ ਦੇ ਘਰ ਬੈਠੀ ਆ ਤੂੰ, ਪੇਕਿਆਂ ਦੇ ਥੋੜਾ ਬੈਠੀ ਆ।
ਚੱਲ ਉੱਥੇ ਤਾਂ ਗੱਲ ਹੋਰ ਹੀ।
ਪੇਕੇ ਤੇ ਚੱਲ ਜਿੱਧਰ ਨੂੰ ਮਰਜ਼ੀ ਚੱਲ ਗਈ ਨਾ ਸਹੀ।
ਇਹਨੂੰ ਮੈਂ ਸਮਝਾ ਦੇਣਾ ਪੰਜਾਬੀ ਵਿੱਚ ਵੀ ਸਾਡਾ ਇੱਥੇ ਦਾ ਸਿਸਟਮ ਹੋਰ ਵਾ ਤੇ ਤੁਹਾਡੇ ਉੱਥੇ ਦਾ ਹੋਰ ਵਾ।
ਨਾ ਚਲ ਆ ਜਾਊਗਾ, ਮਿਲ ਆਈਏ, ਮੁੜ ਕੇ ਫੇਰ ਰੱਖੂਗੀ।
ਚੱਲ ਮੱਥਾ ਡੰਮ ਆਈਏ, ਫਿਰ ਕਹਿਣਾ ਪਿਆ ਈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਦਲਜੀਤ ਨੂੰ ਤਾਂ ਸੰਦੀਪ ਨੂੰ ਨਾਲ ਲੈ ਆਉਂਦੇ ਤੁਸੀਂ, ਉਹ ਕਿਉਂ ਨਹੀਂ ਆਏ?
ਉਹ ਕਿਤੇ ਕੰਮ ਗਏ ਸੀ ਦਲਜੀਤ।
ਅੱਛਾ ਅੱਛਾ।
ਹਾਂਜੀ, ਤੇ ਫਿਰ ਤਾਂ ਉਹਨਾਂ ਨੇ ਆਏ ਨਹੀਂ।
ਚੱਲ ਕੰਮ ਤੇ ਪਏ ਰਹਿੰਦੇ ਆ, ਭੈਣ ਭਰਾਵਾਂ ਕੋਲ ਵੀ ਆਉਣ ਦਾ ਟਾਈਮ ਵੀ ਕੱਢਣਾ ਚਾਹੀਦਾ ਵਾ।
ਫਿਰ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਜਾਣਾ ਵਾ, ਤੇ ਮੈਂ ਚੱਲ ਆਖਿਆ ਵੀ ਇਹਨਾਂ ਨਾਲ ਚੱਲ ਜੰਨੀ ਆ, ਵੀ ਜੇ ਵੀ ਇੱਥੇ ਹੀ ਚੱਲੇ ਨੇ।
ਅ- ਚਲੋ ਵਧੀਆ ਕੀਤਾ।
ਹਾਂਜੀ, ਤੇ ਮੈਂ ਵੀ ਲਾ ਹੀ ਲਿਆ ਇਹਨਾਂ ਦਾ।
ਠੀਕ ਠੀਕ ਜੀ।
ਹੋਰ ਸਭ ਠੀਕ ਠਾਕ ਆ?
ਹਾਂਜੀ, ਵਧੀਆ ਵਧੀਆ। ਹਾਂਜੀ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ, ਵਧੀਆ ਸਭ।
ਹੋਰ ਸੁਣਾਓ ਦੀ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਆਪਣਾ ਵੀ ਠੀਕ ਜੇ।
ਪਿੰਡ ਹੁੰਦੀ ਗੱਲ ਠੀਕ ਠਾਕ ਸਭ?
ਹਾਂਜੀ ਹਾਂਜੀ, ਵਧੀਆ ਸਭ। ਕਿੱਦਾਂ ਜੀ ਕਰ ਪਿਆ ਜਾਣ ਨੂੰ?
ਆਪਾਂ ਕਦੋਂ ਦੇ ਡੇ ਸੋਚਣ ਆਉਣ ਨੂੰ, ਕਿੰਨਾ ਟਾਈਮ ਹੋ ਗਿਆ ਹੈ ਹੀ ਨਹੀਂ।
ਅੱਛਾ ਅੱਛਾ, ਚਲੋ ਬੜਾ ਵਧੀਆ ਕੀਤਾ ਵਾ।
ਮੈਂ ਕਿਹਾ ਚੱਲ ਜਾ ਕੇ ਮਿਲ ਹੀ ਆਉਂਦੇ।
ਇਦਾਂ ਹੀ ਨਾ ਭੈਣ ਭਰਾ ਆਉਂਦਾ ਜਾਂਦਾ ਰਵੇ ਨਾ ਤੇ ਚਲੋ ਪਿਆਰ ਬਣਿਆ ਰਹਿੰਦਾ ਆਪਸ ਵਿੱਚ।
ਹਾਂਜੀ ਹਾਂਜੀ, ਤੁਸੀਂ ਵੀ ਆਇਓ ਕਿਸੇ ਦਿਨ।
ਮੈਂ ਸਗੋਂ ਜੋਤ ਨੂੰ ਵੀ ਕਹਿਣ ਦੀ ਇੱਕ ਦਿਨ ਵੀ ਚੱਲ ਜਾ ਕੇ ਤੇ ਪਿੰਡ ਫੇਰਾ ਪਾ ਆਇਆ।
ਅੱਛਾ,
ਮੈਂ ਤਾਂ ਸਗੋਂ ਨਾ ਜੋਤ ਨੂੰ ਬੜੇ ਦਿਨਾਂ ਦੀ ਕਹਿਣ ਦੀ ਸੀ, ਫਿਰ ਚੱਲ ਜਾ ਕੇ ਨਾ ਕਿਸੇ ਦਿਨ ਫੇਰਾ ਮਾਰਿਆ। ਇਹ ਸ਼ਦੈਨ ਦੀ ਧਿਆਨ ਹੀ ਨਹੀਂ ਕਰਦੀ।
ਚਲੋ ਕੋਈ ਗੱਲ ਨਹੀਂ, ਟਾਈਮ ਲੱਗਾ ਹੋਣਾ।
ਉਹ ਨਹੀਂ ਨਹੀਂ, ਟਾਈਮ ਨੂੰ ਕਿਹੜਾ ਦੱਸ ਇਹ ਚਰਖਾ ਕੱਤਣ ਦੀ ਆ, ਵਿਹਲੀ ਤੇ ਰਹਿੰਦੀ ਆ।
ਕੋਈ ਗੱਲ ਨਹੀਂ, ਆਪੇ ਕਿਸੇ ਦਿਨ ਜੋ ਟਾਈਮ ਲੱਗੂਗਾ ਆ ਜਾਊਗੀ, ਉਹਦਾ ਕਿਹੜਾ ਦਿਲ ਨਹੀਂ ਕਰਦਾ ਆਉਣ ਨੂੰ।
ਆਹੋ ਚਲੋ ਮਰਜ਼ੀ ਉਹਦੀ।
ਚਲੋ ਭੈਣ ਜੀ, ਬੈਠੋ ਤੁਸੀਂ, ਚਾਹ ਪਾਣੀ ਪੀਓ। ਮੈਨੂੰ ਨਾ ਗਵਾਂਢ ਥੋੜਾ ਜਿਹਾ ਕੰਮ ਸੀ, ਮੈਂ ਉਧਰੋਂ ਜਾਵਾਂ।
ਠੀਕ ਠੀਕ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਹਾਂਜੀ, ਠੀਕ ਠਾਕ ਜੀ, ਵਧੀਆ। ਆਪਣੀ ਸੁਣਾਓ ਤੁਸੀਂ? ਬਸ ਵਧੀਆ। ਤੁਸੀਂ ਸੁਣਾਓ ਮਾਸੀ ਜੀ, ਠੀਕ ਠਾਕ?
ਹਾਂ ਹਾਂ ਪੁੱਤ, ਠੀਕ ਠਾਕ, ਤੂੰ ਸੁਣਾ?
ਦਲਜੀਤ ਭਾਜੀ ਹੁਣਾਂ ਨੂੰ ਲੈ ਆਉਣਾ ਸੀ ਨਾਲ।
ਉਹ ਪੁੱਤ ਕੰਮ ਹੀ ਗਿਆ ਸੀ ਕਿਤੇ।
ਅੱਛਾ ਅੱਛਾ,
ਹਾਂ, ਤਾਂ ਕਰਕੇ ਨਹੀਂ ਆ ਸਕਿਆ, ਨਹੀਂ ਤੇ ਆਉਣਾ ਸੀ ਇਹਨੇ।
ਠੀਕ ਆ। ਆਪਾਂ ਤਾਂ ਸਗੋਂ ਉਡੀਕਦੇ ਰਹਿੰਦੇ ਹਾਂ ਇਹਨੂੰ ਤੇ ਉਹ ਫੇਰਾ ਮਾਰਦਾ ਹੀ ਨਹੀਂ ਆ।
ਇੱਦਾਂ ਹੀ ਉਹਦਾ ਟਾਈਮ ਹੀ ਨਹੀਂ ਲੱਗਦਾ ਆਉਣ ਦਾ।
ਠੀਕ ਆ, ਚਲੋ ਕੰਮ ਵੀ ਜ਼ਰੂਰੀ ਆ।
ਹਾਂ, ਕਦੀ ਕਿਸੇ ਪਾਸੇ ਤੁਰ ਪੈਂਦਾ, ਕਦੀ ਕਿਸੇ। ਪੁੱਤ, ਹੁਣ ਡਿਊਟੀ ਕਿੱਥੇ ਤੁਹਾਡੀ?
ਮਾਸੀ ਜੀ, ਪਹਿਲਾਂ ਡਿਊਟੀ ਨਾ ਦੂਰ ਸੀ ਤੇ ਹੁਣ ਗੁਰਦਾਸਪੁਰ ਆ ਗਿਆ ਮੈਂ।
ਅੱਛਾ, ਠੀਕ ਆ।
ਹਾਂਜੀ।
ਚੱਲ ਕਿਤੇ ਆ ਜਾਇਓ ਸਾਡੇ ਕੋਲ ਵੀ ਤੇ ਫੇਰਾ ਮਾਰਿਆ ਕਰੋ।
ਮਾਸੀ ਜੀ, ਆਉਣਾ ਕੀ ਆ, ਹਫ਼ਤੇ ਬਾਅਦ ਤੇ ਮੈਂ ਘਰ ਆਉਣਾ ਵਾ। ਕਈ ਵਾਰੀ ਨਾ ਵਿੱਚੋਂ ਫਿਰ ਮੈਨੂੰ ਦੂਰ ਵੀ ਜਾਣਾ ਪੈਂਦਾ ਵਾ ਤੇ ਉਹਦੇ ਕਰਕੇ ਟਾਈਮ ਨਹੀਂ ਲੱਗਦਾ।
ਠੀਕ ਠੀਕ।
ਕੋਈ ਗੱਲ ਨਹੀਂ, ਉੱਦਾਂ ਮਾਰਾਂਗੇ ਫੇਰਾ।
ਚੱਲ ਕੋਈ ਨਹੀਂ ਪੁੱਤ, ਆਪਣਾ ਕੰਮ ਵੀ ਜ਼ਰੂਰੀ ਹੈ ਨਾ।
ਹਾਂਜੀ। ਤੁਸੀਂ ਸੁਣਾਓ ਭਾਜੀ, ਠੀਕ ਠਾਕ?
ਹਾਂਜੀ, ਵਧੀਆ।
ਤੇ ਬੱਚਿਆਂ ਨੂੰ ਲੈ ਆਉਣਾ ਸੀ ਨਾਲ।
ਬੱਚੇ ਭਾਜੀ ਫਿਰ ਘਰ ਵੀ ਰਹਿਣਾ ਸੀ।
ਅੱਛਾ ਅੱਛਾ,
ਅਸੀਂ ਇੱਧਰ ਨੂੰ ਆ ਗਏ ਸੀ ਤੇ ਉਹ ਦਾਦੀ ਕੋਲ ਸੀ।
ਚਲੋ ਵਧੀਆ ਵਾ ਕੇ।
ਹਾਂਜੀ।
ਤੇ ਕਣਕ ਕੁਣਕ ਦਾ ਕਿੱਦਾਂ, ਵਢਾਈ ਜੇ?
ਠੀਕ ਆ, ਵਧੀਆ ਕਣਕ।
ਠੀਕ ਆ।
ਹੁਣ ਵਿਸਾਖੀ ਵੇਖ ਕੇ ਤੇ ਫਿਰ ਲਾਉਂਦੇ ਹਾਂ ਵਾਢੀ।
ਹਾਂਜੀ ਹਾਂਜੀ, ਆਹੋ ਅਜੇ ਦੋ ਚਾਰ ਦਿਨ ਲੱਗ ਹੀ ਜਾਣੇ ਜੀ।
ਹਾਂਜੀ ਹਾਂਜੀ।
ਚਲੋ ਵਧੀਆ ਵਾ ਕੇ।
ਬੋਲਦੇ ਨਹੀਂ, ਗੱਲ ਸੁਣੋ ਮੇਰੀ ਮੜੀ ਜੀ।
ਰੁਪਿੰਦਰ, ਕੰਮ ਹੀ ਕੋਈ?
ਕੰਮ ਤੇ ਕੋਈ ਨਹੀਂ ਸੀ, ਤੁਸੀਂ ਕਾਹਲੀ ਚਲ ਗਏ ਉੱਥੇ?
ਹਾਂ, ਉਹ ਦੱਸ, ਪ੍ਰਾਹੁਣਿਆਂ ਨੂੰ ਮਿਲਣ ਤੇ ਜਾਣਾ ਸੀ।
ਦੱਸ ਉਹ ਕਿਹੜਾ ਦੱਸ ਕੇ ਆਏ ਆ ਚੰਗੀ ਤਰ੍ਹਾਂ, ਐਵੇਂ ਜਾ ਕੇ ਤੇ ਬੈਠੇ ਰਹੋ ਉੱਥੇ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਕੀ ਕਹਿ ਤਾ ਉਹਨਾਂ ਨੂੰ, ਮਿਲਿਆ ਗਿਲਿਆ ਹੀ ਆ।
ਗੱਲ ਉਹ ਨਹੀਂ ਗੀ ਹੈਗੀ, ਨਾਲੇ ਮੌਕੇ ਤੇ ਤਾਂ ਉਹਨਾਂ ਨੇ ਦੱਸਿਆ ਵਾ, ਬੰਦਾ ਪਹਿਲਾਂ ਦੱਸਦਾ ਵਾ ਤੇ ਚਲੋ ਲਾਗੇ ਬੰਦਾ ਬਹਿ ਵੀ ਜਾਵੇ। ਨਾਲੇ ਮੇਰੀ ਗੱਲ ਸੁਣੋ, ਇਹ ਦਲਜੀਤ ਨੂੰ ਤਾਂ ਲੈ ਕੇ ਨਹੀਂ ਆਏ ਨਾਲ?
ਉਹ ਨਹੀਂ, ਮੈਂ ਮਾਸੀ ਨੂੰ ਪੁੱਛਣ ਤੇ ਡਿਆ ਸੀ ਤੇ ਉਹ ਕਹਿਣ ਡੇ ਸੀ ਕੰਮ ਹੀ ਆ ਉਹਨਾਂ ਨੂੰ ਕੋਈ ਜ਼ਰੂਰੀ ਸੀ।
ਹਾਂ, ਦੱਸ ਐਡਾ ਕੰਮ ਪੈ ਗਿਆ ਸੀ ਭਲਾ, ਅੱਜ ਨਹੀਂ ਤੇ ਕੱਲ ਨੂੰ ਆ ਜਾਂਦੇ।
ਉਹ ਚਲੋ ਘਰਾਂ ਵਰਗੇ ਘਰ ਵਾ, ਕੰਮ ਪੈ ਹੀ ਜਾਂਦਾ ਵਾ। ਤੇ ਨਾਲੇ ਤੁਸੀਂ ਨਾ ਇੰਨੀ ਟੈਨਸ਼ਨ ਲਿਆ ਕਰੋ ਤੇ ਭਾਬੀ ਦੇ ਨਾਲ ਨਾ ਕੋਈ ਕੰਮ ਕਰਾ ਦਿਓ।
ਉਹ ਮੈਂ ਗੱਲ ਉਹ ਨਹੀਂ ਕਰਨ ਡਈ, ਮੈਂ ਤਾਂ ਕਹਿੰਦੀ ਆ ਵੀ ਜੇ ਗੇਤਾ ਦੱਸ ਦੇ ਨਾ ਤੇ ਬੰਦਾ ਸੌ ਤਿਆਰੀ ਕਰਦਾ ਵਾ। ਹੁਣ ਭੱਜੋ ਨਠੀ ਵਿੱਚ ਨਾ ਚੱਜ ਨਾਲ ਉਹਨਾਂ ਨੂੰ ਚਾਹ ਪਾਣੀ ਪਿਆ ਲਿਆ ਤੇ ਰੋਟੀ ਤੇ ਮੈਨੂੰ ਜ਼ਿਆਦਾ ਉਦਾਂ ਨਹੀਂ ਬਣਨੀ ਹੁਣ।
ਉਹ ਚੱਲ ਹੁਣ ਕਰ ਲਓ। ਹਾਂ, ਚੱਲ ਚਾਹ ਤੇ ਪਿਆ ਲਓ ਉਹਨਾਂ ਨੂੰ।
ਆਹੋ
ਠੀਕ ਆ, ਤੇ ਮੈਂ ਚੱਲਿਆ ਵਾਂ ਕੰਮ ਕਿਤੇ ਤੇ ਮੈਨੂੰ ਟਾਈਮ ਲੱਗ ਜਾਣਾ, ਮੈਂ ਸ਼ਾਮ ਨੂੰ ਜਾਣਾ ਫਿਰ ਡਿਊਟੀ ਤੇ।
ਠੀਕ ਆ,
ਠੀਕ ਆ।
ਕੋਈ ਨਹੀਂ, ਜਾਓ ਤੁਸੀਂ।
ਆਹੋ।
ਦੱਸ, ਇਹਨਾਂ ਨੂੰ ਵੀ ਨਾ ਆਪਣਾ ਭਰਾ ਹੀ ਲੱਭਦਾ ਵਾ, ਜਿਹੜੀ ਗੱਲ ਨਹੀਂ ਬਸ ਉਹਨਾਂ ਵੱਲ ਦੀ ਕਰਨੀ ਹੁੰਦੀ ਆ ਕਿਤੇ। ਕੋਈ ਗੱਲ ਨਹੀਂ ਆ, ਛੇਤੀ ਆ ਜਾਓਗੇ ਮੇਰੀਆਂ ਗੱਲਾਂ ਵਿੱਚ, ਕਿੰਨਾ ਕੁ ਟਾਈਮ ਆ।
ਰੁਪਿੰਦਰ, ਕੀ ਗੱਲਾਂ ਕਰਨ ਡਈ ਤੂੰ? ਰੁਪਿੰਦਰ, ਮੈਂ ਤੇ ਆ ਗਈ ਹਾਂ ਉੱਠ ਕੇ, ਮਗਰੋਂ ਕੀ ਗੱਲਾਂ ਕਰਦੇ ਸੀਗੇ?
ਮੰਮੀ ਗੱਲਾਂ ਗੁੱਲਾਂ ਕਾਹਦੀਆਂ ਕਰਨੀਆਂ ਵਾ, ਇਹੋ ਆਪਣੀਆਂ ਹੀ ਡੇ ਹੀ ਕਰਨ ਤੇ ਮੁੜ ਕੇ ਇਹ ਆ ਗਏ ਲਾਗੇ, ਇਹ ਆ ਕੇ ਬੜੀਆਂ ਮਿੱਠੀਆਂ ਮਾਰਨ ਦੇ ਸੀ, ਮਾਸੀ ਜੀ ਇਦਾਂ, ਮਾਸੀ ਜੀ ਉਦਾਂ। ਮੈਂ ਕਿਹਾ ਕਿੱਡੀ ਮਾਸੀ ਲੈ ਕੇ ਆਈ ਇਹਨਾਂ ਵਾਸਤੇ,
ਦੱਸ ਇਹਨੂੰ ਕੀ ਲੋੜ ਸੀ? ਆਪਣਾ ਆਰਾਮ ਕਰਦਾ ਅੰਦਰ।
ਐਵੇਂ ਜਾਣ ਕੇ ਜਾ ਕੇ ਤੇ ਬਹਿ ਗਏ ਉੱਥੇ। ਤੇ ਤੁਸੀਂ ਮੈਨੂੰ ਦੱਸੋ, ਤੁਸੀਂ ਕੱਲ੍ਹ ਹੀ ਉੱਠ ਕੇ ਆ ਗਏ ਸੀ, ਗਏ ਨਹੀਂ ਹੁਣ?
ਨਹੀਂ, ਮੈਂ ਤਾਂ ਉੱਦਾਂ ਹੀ ਆਈ ਹਾਂ ਬਹਾਨੇ ਨਾਲ, ਜਾਣਾ ਮੈਂ ਕਿੱਥੇ ਸੀ?
ਅੱਛਾ, ਮੈਂ ਹਾਂ ਪਹਿਲਾਂ ਤਾਂ ਮੰਮੀ ਨੇ ਨਾਂ ਨਹੀਂ ਲਿਆ, ਹੁਣ ਅਚਾਨਕ ਕਹਿੰਦੇ ਮੈਂ ਕਿਸੇ ਦੇ ਘਰ ਚੱਲੀ ਆ।
ਨਹੀਂ, ਮੇਰਾ ਨਹੀਂ ਜੀ ਕਰਨ ਡਿਆ ਉਹਨਾਂ ਦੇ ਮੱਥੇ ਲੱਗਣ ਨੂੰ, ਮੈਂ ਤਾਂ ਹੀ ਉੱਠ ਕੇ ਆ ਗਈ ਹਾਂ।
ਠੀਕ ਆ, ਮੈਂ ਵੀ ਫਿਰ ਇਹਨਾਂ ਨੂੰ ਬਹਾਨੇ ਨਾਲ ਠਾਲ ਲਿਆਈ ਸੀ।
ਚੱਲ ਵਧੀਆ ਕੀਤਾ ਤੂੰ ਫਿਰ।
ਆਹੋ, ਤੇ ਹੁਣ ਮੈਂ ਕਿਹਾ ਜਾਓ ਤੁਸੀਂ ਆਪਣਾ ਜਾ ਕੇ ਕੰਮ ਕਰੋ, ਕੀ ਕਰਨਾ ਉਹਨਾਂ ਲਾਗੇ ਬਹਿ ਕੇ।
ਕੁੜੀ ਹੈਗੀ ਆ ਬੈਠੀ ਲਾਗੇ, ਇਹਨੇ ਕਰਨਾ ਵਾ।
ਆਹ ਆਪੇ ਬਣਾਉਂਦੀ ਰੋਟੀ ਪਾਣੀ ਜੋ ਕਰਨਾ ਵਾ ਤੇ।
ਹਾਂ, ਭੱਜੀ ਫਿਰਨ ਡਈ।
ਮੰਮੀ ਜੀ ਮੇਰੀ ਸੁਣੋ ਗੱਲ, ਤੁਸੀਂ ਤੇ ਕਹਿੰਦੇ ਮੈਂ ਬੇਇੱਜ਼ਤੀ ਬੜੀ ਕਰਨੀ ਆ, ਤੇ ਤੁਸੀਂ ਚੁੱਪ ਕਰਕੇ ਉੱਠ ਕੇ ਆ ਗਏ ਉਥੋਂ।
ਤੇ ਕੋਈ ਗੱਲ ਨਹੀਂ, ਅਜੇ ਕਿਹੜਾ ਚਲ ਗਏ ਆ, ਇੱਥੇ ਹੀ ਆ ਨਾ। ਤੈਨੂੰ ਬੇਇੱਜ਼ਤੀ ਕਰਕੇ ਦੱਸੂਗੀ ਵੀ ਕਿੱਦਾਂ ਹੋਣੀ ਇਹਨਾਂ ਦੀ।
ਮੰਮੀ ਜੀ ਚੰਗੀ ਕਰਿਓ ਇਹਨਾਂ ਦੀ, ਇਹ ਆ ਕਿ ਮੁੜ ਕੇ ਇੱਥੇ ਆਉਂਦਾ ਨਾਂ ਨਾ ਲੈਣ।
ਮੈਂ ਕਿਹਾ ਤੂੰ ਵੇਖੀ ਜਾਵੀਂ ਬਣਦਾ ਕੀ ਆ। ਜੋ ਪਿੰਡ ਦੇ ਵਿੱਚ ਹੈਗਾ ਚੁੱਕੀ ਆਉਂਦੀ ਨਾਲ, ਮੇਰਾ ਮਿਲਣ ਨੂੰ ਜੀ ਕਰਦਾ ਸੀ, ਇਹਦਾ ਮਿਲਣ ਨੂੰ ਜੀ ਕਰਦਾ ਸੀ। ਜੇ ਐਡਾ ਮਿਲਣ ਨੂੰ ਜੀ ਕਰਦਾ ਸੀ ਤਾਂ ਆਪਣੇ ਚਾਚੇ ਤਾਏ ਕਿਉਂ ਨਹੀਂ ਆਉਂਦੇ? ਉਹਨਾਂ ਨੂੰ ਤਾਂ ਬਣਦੀ ਨਹੀਂ ਗੀ ਇਹਨਾਂ ਦੀ।
ਉਹ ਚੱਲ ਕੋਈ ਗੱਲ ਨਹੀਂ ਮੰਮੀ ਜੀ, ਕੱਢਦੇ ਆ ਟਾਈਮ, ਚੱਲ ਜਾਣਾ ਘੜੀ ਕੁ ਤੱਕ ਇਹਨਾਂ ਨੇ।
ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਦਰਵਾਜ਼ਾ ਹੀ ਢੋਦੇ।
ਨਾ ਆਹੋ, ਇੱਥੇ ਬੈਠੇ ਮਜ਼ੇ ਦੇ ਨਾਲ।
ਆਹੋ।
ਹੋਰ ਫਿਰ ਮੰਮੀ ਜੀ ਠੀਕ ਠਾਕ ਸਭ?
ਠੀਕ ਆ ਪੁੱਤ, ਤੂੰ ਸੁਣਾ?
ਵਧੀਆ। ਤੁਸੀਂ ਕਹਿਣ ਡੇ ਮੇਰੀ ਸਿਹਤ ਢਿੱਲੀ ਰਹਿੰਦੀ ਆ, ਕੀ ਗੱਲ ਵਾ?
ਇਦਾਂ ਹੀ ਬੁਖਾਰ ਬਖੂਰ ਹੋ ਜਾਂਦਾ ਵਾ ਤੇ ਦਵਾਈ ਲੈ ਆਈ ਦੀ ਆ ਤੇ ਚੱਲ ਮਾੜਾ ਮੋਟਾ ਤੁਰ ਪਈਦਾ ਵਾ।
ਮੇਰੀ ਗੱਲ ਸੁਣੋ, ਤੁਸੀਂ ਦਵਾਈਆਂ ਇਦਾਂ ਹੀ ਖਾਈ ਜਾਂਦੇ ਜੇ, ਘੱਟੋ ਘੱਟ ਕੋਈ ਟੈਸਟ ਹੀ ਕਰਾ ਲਓ, ਪਤਾ ਤੇ ਲੱਗੇ।
ਕੋਈ ਨਹੀਂ, ਟੈਸਟ ਕਰਾ ਲਾਂਗੇ, ਕੋਈ ਗੱਲ ਨਹੀਂ, ਠੀਕ ਵਾ।
ਮੇਰੀ ਗੱਲ ਸੁਣੋ, ਜਦੋਂ ਇਦਾਂ ਨਿੱਕੀਆਂ ਨਿੱਕੀਆਂ ਦਵਾਈਆਂ ਖਾਈ ਜਾਈਏ ਨਾ, ਫਿਰ ਉਹ ਅੰਦਰੋਂ ਸਰੀਰ ਨੂੰ ਖਾ ਜਾਂਦੀਆਂ ਵਾ, ਤੇ ਜਿੰਨਾ ਚਿਰ ਟੈਸਟ ਨਾ ਕਰਾਏ ਤੇ ਪਤਾ ਕਿੱਦਾਂ ਲੱਗੂਗਾ? ਤੁਸੀਂ ਦਲਜੀਤ ਨੂੰ ਕਹਿੰਦੇ ਵੀ ਮੇਰੇ ਟੈਸਟ ਕਰਾ ਕੇ ਦੇ।
ਕਿਹਾ ਸੀ ਦਲਜੀਤ ਨੂੰ, ਤੈਨੂੰ ਪਤਾ ਹੀ ਆ, ਆਖੇ ਲੱਗਦਾ ਨਹੀਂ ਆ।
ਚਲੋ ਕੋਈ ਨਹੀਂ।
ਜੋਤ, ਮੈਂ ਤਾਂ ਆਪ ਬਥੇਰਾ ਕਹਿੰਦੀ ਕਿ ਚੱਲ ਜੇ ਕੰਮ ਨਹੀਂ ਹੁੰਦਾ ਤੁਸੀਂ ਮੈਨੂੰ ਦੱਸ ਦਿਆ ਕਰੋ। ਸਾਰਾ ਦਿਨ ਇਕੱਲੇ ਕੰਮ ਕਰਦੇ ਰਹਿੰਦੇ।
ਤੁਹਾਨੂੰ ਕੀ ਦੱਸਣਾ ਵਾ ਦੀਦੀ, ਤੁਸੀਂ ਮੰਮੀ ਜੀ ਭਾਬੀ ਨੂੰ ਕਿਹਾ ਕਰੋ ਹਾਂ, ਨਾਲ ਤੁਹਾਡੇ ਕੰਮ ਕਰਾਇਆ ਕਰਨ। ਤੁਸੀਂ ਇਦਾਂ ਇਕੱਲੇ ਲੱਗੇ ਰਹੋਗੇ ਤੇ ਕੀ ਫਾਇਦਾ ਵਾ?
ਚੱਲ ਪੁੱਤ, ਚੱਲ ਕੋਈ ਨਹੀਂ, ਕੰਮ ਸਹਿ ਸਹਿ ਕਰ ਲੈਂਦੀ ਆ, ਕੀ ਕਰਨਾ ਫਿਰ, ਤੈਨੂੰ ਪਤਾ ਹੀ ਆ।
ਨਹੀਂ ਕੰਮ ਕਰਦੀ ਕੋਈ ਗੱਲ ਨਹੀਂ, ਮੈਨੂੰ ਕਹਿ ਦਿਆ ਕਰਨ, ਮੈਂ ਕਰ ਦਿਆ ਕਰਾਂਗੀ। ਕਿੰਨਾ ਕਿਤੇ ਕੰਮ ਹੁੰਦਾ।
ਫਿਰ ਉਹ ਗੁੱਸਾ ਕਰ ਲੈਂਦੀ ਹੈ ਨਾ ਸੰਦੀਪ ਵੀ, ਵੀ ਮੈਨੂੰ ਨਹੀਂ ਕਿਹਾ ਤੇ।
ਗੁੱਸਾ ਕਾਹਦਾ ਕਰਨਾ, ਜੇ ਆਪ ਕੰਮ ਨਹੀਂ ਕਰਨਾ ਫਿਰ ਕਿਸੇ ਨੇ ਤਾਂ ਹੈਲਪ ਕਰਨੀ ਹੈ ਨਾ।
ਉਹੀ ਗੱਲ ਵਾ ਨਾ ਮੰਮੀ ਜੀ, ਮੈਨੂੰ ਪਤਾ ਵਾ ਵੀ ਤੁਸੀਂ ਜ਼ਿਆਦਾ ਢਿੱਲੇ ਰਹਿੰਦੇ ਜੇ, ਦੱਸਦੇ ਘੱਟ ਜੇ। ਜਦੋਂ ਫੋਨ ਕਰਾਂ, ਕਦੀ ਬੁਖਾਰ ਹੋਇਆ ਹੁੰਦਾ, ਕਦੀ ਤੁਸੀਂ ਦਵਾਈ ਲੈਣ ਗਏ ਹੁੰਦੇ ਹੋ। ਇੱਥੇ ਮੈਨੂੰ ਵੱਧ ਫਿਕਰ ਹੁੰਦੀ ਆ, ਮੇਰੇ ਕੋਲੋਂ ਕਿਹੜਾ ਘਰੋਂ ਰੋਜ਼ ਨਿਕਲਿਆ ਜਾਂਦਾ।
ਚੱਲ ਪੁੱਤ, ਤੂੰ ਫਿਕਰ ਨਾ ਕਰਿਆ ਕਰ, ਕੋਈ ਗੱਲ ਨਹੀਂ, ਇੱਦਾਂ ਹੀ ਰਹੀਦਾ ਵਾ ਢਿੱਲੇ ਮੱਠੇ ਹੀ। ਕੋਈ ਨੀ।
ਦੀਦੀ, ਤੁਸੀਂ ਸਮਝਾਇਆ ਕਰੋ ਹਾਂ, ਮੈਂ ਕੀ ਕਵਾਂ ਇਹਨਾਂ ਨੂੰ।
ਮੈਂ ਤਾਂ ਬਥੇਰਾ ਕਹਿੰਦੀ, ਮੰਨਦੇ ਹੀ ਨਹੀਂ।
ਤੂੰ ਇੱਧਰ ਦਾ ਧਿਆਨ ਰੱਖਿਆ ਕਰ, ਮੇਰਾ ਘੱਟ ਹੀ ਰੱਖਿਆ ਕਰ ਪੁੱਤ। ਹਾਂ।
ਤੇ ਮੇਰੀ ਗੱਲ ਸੁਣੋ ਹਾਂ, ਤੁਸੀਂ ਸਾਰੀਆਂ ਗੱਲਾਂ ਛੱਡੋ ਤੇ ਜੇ ਤੁਸੀਂ ਦੋ ਚਾਰ ਦਿਨ ਮੇਰੇ ਕੋਲ ਰਹਿ ਪਓ।
ਅੱਛਾ। ਨਾ ਪੁੱਤ, ਬੁਰੇ ਲੱਗੀਦਾ, ਤੈਨੂੰ ਪਤਾ ਬੁਰੇ ਲੱਗੀਦਾ, ਕੁਰਮਾਂ ਦੇ ਘਰ ਨਹੀਂ ਰਹੀਦਾ ਹੋਈਦਾ।
ਵੇਖੋ ਮੰਮੀ ਜੀ, ਮੈਂ ਕਿਹੜਾ ਤੁਹਾਨੂੰ ਚਾਅ ਨਾਲ ਰੱਖਣਾ ਵਾ, ਆਪੇ ਤੁਹਾਡੇ ਟੈਸਟ ਕਰਾ ਦੇਣਗੇ।
ਕੋਈ ਨਹੀਂ, ਮੁੰਡਾ ਆਪੇ ਕਰਾ ਦੂਗਾ ਦਲਜੀਤ।
ਵੇਖੋ ਮੰਮੀ ਜੀ, ਤੁਸੀਂ ਦੋ ਚਾਰ ਦਿਨ ਮੇਰੇ ਕੋਲ ਰਹੋਗੇ ਨਾ, ਤੁਹਾਡੇ ਟੈਸਟ ਹੋ ਜਾਣਗੇ ਤੇ ਪਤਾ ਲੱਗ ਜਾਊਗਾ ਵੀ ਕਿਹੜੀ ਮੁਸ਼ਕਲ ਵਾ। ਦੀਦੀ, ਤੁਸੀਂ ਸਮਝਾਓ ਥੋੜਾ ਬਹੁਤਾ।
ਤਾਈ ਜੀ, ਜੇ ਜੋਤ ਇੰਨਾ ਕਹਿਣ ਡਈ ਆ ਤਾਂ ਤੁਸੀਂ ਰਹਿ ਪਓ, ਕੋਈ ਗੱਲ ਨਹੀਂ, ਨਾਲੇ ਤੁਹਾਡੀ ਰੈਸਟ ਹੋ ਜਾਊਗੀ, ਨਾਲੇ ਟੈਸਟ ਕਰਵਾ ਦੂਗੀ ਤੁਹਾਡੇ।
ਮੈਂ ਤਾਂ ਆਖਣੀ ਬੁਰੇ ਲੱਗੀਦਾ, ਤੈਨੂੰ ਪਤਾ ਹੀ ਹੈ ਬੁਰੇ ਲੱਗੀਦਾ।
ਬੁਰੇ ਕਾਹਦਾ ਲੱਗਣਾ? ਕੋਈ ਗੱਲ ਨਹੀਂ, ਕੋਈ ਬੁਰਾ ਨਹੀਂ ਲੱਗਦਾ।
ਵੇਖੋ ਮੰਮੀ ਜੀ, ਜਿੰਨਾ ਮਾਵਾਂ ਦੇ ਪੁੱਤ ਨਹੀਂ ਹੁੰਦੇ, ਧੀਆਂ ਉਹਨਾਂ ਮਾਵਾਂ ਨੂੰ ਵੀ ਤੇ ਸਾਂਭਦੀਆਂ ਹੀ ਆ ਨਾ। ਤੇ ਜੇ ਤੁਸੀਂ ਮੇਰੇ ਕੋਲ ਰਹਿ ਪਓਗੇ ਤੇ ਫਿਰ ਕੀ ਹੋਊਗਾ? ਕੋਈ ਗੱਲ ਨਹੀਂ, ਦੋ ਤਿੰਨ ਦਿਨ ਦੀ ਗੱਲ ਵਾ, ਇੱਥੇ ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ।
ਚੱਲ ਪੁੱਤ, ਤੂੰ ਇੰਨਾ ਕਹਿੰਦੀ ਆ ਤੇ ਫਿਰ ਮੈਂ ਰਹਿ ਪੈਂਦੀ ਆ, ਟੈਸਟ ਕਰਾ ਕੇ ਤੇ ਫਿਰ ਮੈਂ ਦੋ ਕੁ ਦਿਨ ਹੀ ਰਹਿਣਾ, ਬਹੁਤੇ ਦਿਨ ਨਹੀਂ ਰਹਿਣਾ।
ਕੋਈ ਨਹੀਂ ਮੰਮੀ ਜੀ, ਤੁਹਾਨੂੰ ਛੇਤੀ ਛੱਡ ਆਉਣਗੇ।
ਠੀਕ ਠੀਕ
ਮੈਂ ਇਹਨਾਂ ਨੂੰ ਅੱਜ ਹੀ ਕਹਿੰਦੀ ਤਾਂ ਟੈਸਟ ਕਰਾ ਦੇਣ।
ਠੀਕ ਆ।
ਦੀਦੀ, ਫੇਰ ਮਾਰਿਓ ਚੱਕਰ ਹੈ ਛੇਤੀ।
ਠੀਕ ਹੈ ਭਾਜੀ ਫਿਰ।
ਕੋਈ ਨਹੀਂ, ਆਵਾਂਗੇ।
ਠੀਕ ਹੈ,
ਹਾਂ, ਠੀਕ ਹੈ ਜੀ, ਹਾਂ ਚੰਗਾ,
ਠੀਕ ਹੈ ਜੀ, ਠੀਕ। ਆਇਓ ਫਿਰ ਕਿਦਨ ਹੈ।
ਬੱਚੇ ਵੀ ਨਾਲ ਲਿਆਇਓ ਹੈ।
ਆਵਾਂਗੇ ਆਵਾਂਗੇ।
ਹਾਂਜੀ, ਠੀਕ ਲਿਆਵਾਂਗੇ।
ਠੀਕ ਹੈ ਭੈਣ ਜੀ।
ਠੀਕ ਹੈ।
ਹਾਂ, ਚੰਗਾ ਜੋਤ, ਹਾਂ ਸਤਿ ਸ਼੍ਰੀ ਅਕਾਲ।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।
ਦੇਖੋ ਹਾਂ, ਜੋਤ ਕਿੰਨਾ ਕਰਦੀ ਆ ਆਪਣੀ ਮੰਮੀ ਨਾਲ, ਜੇ ਦਲਜੀਤ ਕਰੇ ਫੇਰ ਹੀ ਆ ਨਾ।
ਇਹ ਉਹ ਗੱਲ ਆ, ਇਹ ਤੇ ਵਧੀਆ ਕੀਤਾ ਤੂੰ ਨਾ ਮੰਨ ਗਈ ਕਿ ਤਾਈ ਜੀ ਤੁਸੀਂ ਰਹਿ ਪਓ ਦੋ ਦਿਨ ਵਾਸਤੇ, ਨਾਲੇ ਨਾ ਦਲਜੀਤ ਦਾ ਵੀ ਦਿਮਾਗ ਸਹੀ ਹੋ ਜਾਏਗਾ।
ਹਾਂਜੀ।
ਉਹ ਵੇਖਿਆ ਹੀ ਨਾ ਕੱਲ ਕਿੰਨੀ ਉਹਨੇ ਖੱਪ ਪਾਈ ਦੀ ਸੀ, ਉਹ ਵੀ ਠੀਕ ਹੋ ਜਾਏਗਾ ਦਿਮਾਗ ਉਹਦਾ ਥੋੜਾ।
ਆਹੋ, ਨਹੀਂ ਹੁਣ ਜੇ ਤਾਈ ਘਰ ਚੱਲ ਜਾਂਦੇ ਤੇ ਫਿਰ ਇਹਨਾਂ ਨੇ ਹੀ ਰੌਲਾ ਪਾਉਣਾ ਸੀ।
ਹੂੰ ਆਹੋ
ਚੱਲ ਦੋ ਚਾਰ ਦਿਨ ਤਾਈ ਰਹਿਣਗੇ, ਰੈਸਟ ਹੋ ਜੂਗੀ, ਨਾਲੇ ਟੈਸਟ ਕਰਾ ਲੈਣਗੇ।
ਠੀਕ ਆ। ਆਹੋ ਪਰਮੀਤ, ਇਸੇ ਕਰਕੇ ਮੈਂ ਵਿੱਚ ਬੋਲਿਆ ਨਹੀਂ, ਮੈਂ ਕਿਹਾ ਚੱਲ ਨਾਲੇ ਰਹਿ ਲਏਗੀ ਤਾਈ ਜੀ ਦੋ ਕੁ ਦਿਨ ਇੱਥੇ ਤੇ ਠੀਕ ਆ, ਇਹ ਵੀ ਦਵਾਈ ਦਵਾਈ ਲੈ ਲੈਣਗੇ ਤੇ ਉਧਰੋਂ ਘਰ ਵੀ ਥੋੜਾ ਮਾਹੌਲ ਸਹੀ ਹੋ ਜਾਏਗਾ।
ਹਾਂਜੀ।
ਤੇ ਹੁਣ ਸਾਡੇ ਨਾਲ ਹੀ ਵਿਚਾਰੀ ਮੁੜ ਕੇ ਚਲ ਗਈ, ਉਹਨੇ ਸਾਡੇ ਸਾਹਮਣੇ ਤੇ ਬੋਲਣਾ ਨਹੀਂ ਕੁਛ ਵੀ, ਤੇ ਮਗਰੋਂ ਉਹਨੇ ਫਿਰ ਤਾਈ ਨੂੰ ਵੱਧ ਘੱਟ ਬੋਲਣਾ, ਤਾਈਓ ਨਹੀਂ ਮੈਂ ਬੋਲਿਆ।
ਆਹੋ, ਕੋਈ ਗੱਲ ਨਹੀਂ, ਅੱਜ ਨਹੀਂ ਤੇ ਕੱਲ ਨੂੰ ਦਲਜੀਤ ਨੂੰ ਅਕਲ ਆ ਹੀ ਜਾਣੀ ਹੈ।
ਜੋਤ, ਉਦਾਂ ਤੁਸੀਂ ਬੜਾ ਵਧੀਆ ਕੀਤਾ ਕਿ ਮੰਮੀ ਨੂੰ ਡੱਕ ਲਿਆ ਵਾ ਇੱਥੇ ਹੀ।
ਹਾਂਜੀ। ਹਾਂਜੀ।
ਮੈਨੂੰ ਵੀ ਠੀਕ ਨਹੀਂ ਲੱਗਣੀ ਸਿਹਤ ਉਹਨਾਂ ਦੀ, ਵਿਚਾਰਿਆਂ ਕੋ ਬੋਲਿਆ ਵੀ ਨਹੀਂ ਜਾਣ ਡਿਆ।
ਠੀਕ ਹੈ।
ਤੇ ਚੱਲ ਇੱਕ ਦੋ ਦਿਨ ਇੱਥੇ ਰਹਿਣਗੇ ਨਾ, ਮੈਂ ਇਦਾਂ ਕਰਦਾ ਵਾਂ, ਅੱਜ ਸ਼ਾਮਾਂ ਨੂੰ ਲੈ ਜਾਂਦਾ ਵਾਂ ਤੇ ਉਹਨਾਂ ਦੇ ਟੈਸਟ ਕਰਾ ਦਿੰਦਾ ਵਾਂ।
ਹਾਂਜੀ। ਆਹੋ, ਮੈਨੂੰ ਵੀ ਇਹ ਆ ਵੀ ਜ਼ਿਆਦਾ ਢਿੱਲੇ ਹੋ ਗਏ ਫਿਰ ਵੀ ਤੇ ਮੁਸ਼ਕਲ ਆਉਣੀ ਆ, ਤੇ ਨਾਲੇ ਇੱਥੇ ਰਹਿਣਗੇ, ਮੇਰਾ ਵੀ ਜੀ ਕਰਨ ਡਿਆ ਸੀ ਇਹਨਾਂ ਨੂੰ ਮਿਲਣ ਦਾ, ਤੇ ਜੀ ਲੱਗਾ ਰਹੂਗਾ ਮੇਰਾ ਵੀ। ਬੋਲਦੇ ਨਹੀਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਨਾ, ਜਦੋਂ ਤੇ ਡੈਡੀ ਸੀਗੇ ਉਦੋਂ ਦਲਜੀਤ ਕਹਿਣੇ 'ਚ ਸੀਗਾ, ਸਾਰੀ ਗੱਲ ਮੰਨਦਾ ਸੀ। ਜਦੋਂ ਦੇ ਡੈਡੀ ਇੱਦਾਂ ਹੋ ਗਏ ਆ ਨਾ, ਉਹ ਮੰਮੀ ਦਾ ਖਿਆਲ ਨਹੀਂ ਰੱਖਦਾ ਹੈਗਾ।
ਤੇ ਫਿਰ ਜੇ ਉਹ ਵੀ ਖਿਆਲ ਨਾ ਰੱਖੇ ਤੇ ਮੈਂ ਵੀ ਨਾ ਰੱਖਾਂ, ਬੜੀ ਮਾੜੀ ਗੱਲ ਵਾ। ਮੈਂ ਤਾਂ ਕਰਕੇ ਮੰਮੀ ਨੂੰ ਰੋਕ ਲਿਆ ਸੀ।
ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ। ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਮੈਨੂੰ ਦੱਸਿਆ ਕਰੋ। ਬਾਕੀ ਕੋਈ ਗੱਲ ਨਹੀਂ, ਜਦੋਂ ਮਾਂ ਜਾਂ ਪਿਓ ਕੋਈ ਇੱਕ ਸਿਰ ਤੇ ਨਾ ਨਾ ਹੋਵੇ ਤੇ ਸੁਭਾਵਿਕ ਜੀ ਗੱਲ ਆ, ਬੱਚਿਆਂ 'ਚ ਫਰਕ ਪੈਂਦਾ ਵਾ। ਤੁਸੀਂ ਜਿਹੜਾ ਕੋਈ ਕੰਮ ਹੁੰਦਾ ਮੈਨੂੰ ਦੱਸ ਦਿਆ ਕਰੋ, ਤੇ ਨਾਲੇ ਮੈਂ ਕਿਹੜਾ ਓਪਰਾ ਵਾਂ ਹੈਂ? ਕੋਈ ਗੱਲ ਨਹੀਂ, ਦਲਜੀਤ ਦਾ ਵੀ ਹੌਲੀ ਹੌਲੀ ਫਰਕ ਪੈ ਜਾਣਾ ਵਾ। ਕਈ ਵਾਰੀ ਬੰਦਾ ਆਪਣੇ ਰਾਹ ਤੋਂ ਭਟਕ ਜਾਂਦਾ ਵਾ, ਆਪੇ ਠੀਕ ਹੋ ਜਾਣਾ ਉਹਨੇ, ਕੋਈ ਗੱਲ ਨਹੀਂ।
ਤੁਸੀਂ ਨਾ ਮੰਮੀ ਦੇ ਟੈਸਟ ਕਰਾ ਦਿਓ ਜਿੰਨੀ ਛੇਤੀ ਹੋ ਸਕਦਾ ਨਾ।
ਕੋਈ ਨਹੀਂ। ਤੇ ਇੱਕ ਚੀਜ਼ ਦਾ ਹੋਰ ਖਿਆਲ ਰੱਖਿਓ, ਮੰਮੀ ਨੂੰ ਇਕੱਲੇ ਨਾ ਛੱਡਿਓ, ਠੀਕ ਹੈ ਨਾ? ਉਹਨਾਂ ਨੂੰ ਇੱਥੇ ਓਪਰਾ ਮਹਿਸੂਸ ਨਾ ਹੋਵੇ।
ਠੀਕ ਹੈ।
ਉਹਨਾਂ ਦੇ ਲਾਗੇ ਲਾਗੇ ਰਹਿਓ, ਗੱਲਾਂ ਬਾਤਾਂ ਕਰਿਓ ਤੇ ਖਾਣ ਪੀਣ ਦਾ ਧਿਆਨ ਰੱਖਿਓ ਉਹਨਾਂ ਦਾ।
ਨਹੀਂ ਨਹੀਂ, ਤੁਸੀਂ ਅੱਜ ਸ਼ਾਮੀ ਚੱਲ ਜਿਓ ਤੇ ਫਿਰ ਪਤਾ ਲੱਗ ਜੂਗਾ ਵੀ ਕਦੋਂ ਰਿਪੋਰਟ ਮਿਲਣੀ ਆ, ਤੇ ਮੈਂ ਮੰਮੀ ਨੂੰ ਦਵਾਂ ਰੋਟੀ ਪਾਣੀ। ਭਾਜੀ ਹੁਣੀ ਦੇ ਖਾ ਕੇ ਨਹੀਂ ਗਏ ਕਾਹਲੀ ਕਾਹਲੀ। ਅਜੇ ਤੇ ਮੰਮੀ ਆ ਤੇ ਮੈਨੂੰ ਮਹਿਸੂਸ ਹੁੰਦਾ ਵੀ ਮੇਰੇ ਪੇਕੇ ਹੈਗੇ ਆ, ਮੈਂ ਉੱਥੇ ਰੀਝ ਨਾਲ ਆ ਜਾ ਸਕਦੀ ਆ, ਜਦੋਂ ਜੀ ਕਰੇ ਮੈਂ ਚਲ ਜਾਂਦੀ ਆ। ਤੇ ਜਦੋਂ ਕੱਲ੍ਹ ਨੂੰ ਮੰਮੀ ਨਾ ਰਹੇ ਤੇ ਮੈਨੂੰ ਨਹੀਂ ਪਤਾ ਵੀ ਦਲਜੀਤ ਹੁਣਾਂ ਮੈਨੂੰ ਮਿਲਣਾ ਵਾ ਕਿ ਨਹੀਂ ਮਿਲਣਾ। ਮੈਨੂੰ ਤੇ ਪੇਕੇ ਜਾਣ ਦੀ ਆਸ ਵੀ ਨਹੀਂ ਰਹਿਣੀ। ਤਾਂ ਕਰਕੇ ਨਾ ਮਾਂ ਦੀ ਕੋਈ ਗੱਲ ਮੋੜਨ ਨੂੰ ਜੀ ਨਹੀਂ ਕਰਦਾ। ਮੰਮੀ ਜੀ, ਕੁਛ ਚਾਹੀਦਾ ਤੇ ਮੈਂ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਕੁਛ ਨਹੀਂ ਚਾਹੀਦਾ।
ਅੱਛਾ, ਇਹ ਕਹਿਣ ਡਿਆ ਵੀ ਮੈਂ ਸ਼ਾਮੀ ਤੁਹਾਡੇ ਟੈਸਟ ਕਰਾ ਲਿਆਉਣਾ ਵਾ। ਤੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਸਾਰਾ ਕੁਝ ਸਹੀ ਹੋ ਜਾਣਾ ਵਾ।
ਠੀਕ ਆ। ਠੀਕ ਆ।
ਬਾਕੀ ਦਲਜੀਤ ਦੀ ਨਾ ਇੰਨੀ ਫਿਕਰ ਨਾ ਕਰਿਆ ਕਰੋ, ਅਜੇ ਅਣਜਾਣ ਵਾ ਮੰਮੀ ਜੀ, ਹੌਲੀ ਹੌਲੀ ਸਮਝ ਆ ਜਾਣੀ ਹੈ।
ਵੇਖਾਂ ਕਿੱਦਾਂ ਸ਼ੈਂਕ ਭਰੀ ਆ ਭਾਂਡਿਆਂ ਨਾ, ਇਹਨੂੰ ਇਹ ਨਹੀਂ ਲੱਭਣ ਦਿਆ ਵੀ ਮੈਂ ਖਲਾਰਾ ਚੁੱਕ ਲਾਂ, ਤਾਂ ਮਾਂ ਦੇ ਸਿਰਹਾਣੇ ਚੜ ਕੇ ਤੇ ਬੈਠੀ ਆ। ਹੱਦ ਹੀ ਹੋਈ ਆ।
ਰੁਪਿੰਦਰ, ਮਾਂ ਉਹਦੀ ਰਹਿ ਪਈ ਇੱਥੇ?
ਕੀ ਪਤਾ ਮੰਮੀ ਜੀ, ਨਾ ਕਿਸੇ ਨੂੰ ਦੱਸਿਆ ਨਾ ਕਿਸੇ ਨੂੰ ਪੁੱਛਿਆ ਵੀ ਰਹਿਣਾ ਵਾ ਕਿ ਨਹੀਂ ਰਹਿਣਾ। ਮੈਂ ਤੇ ਹੁਣ ਸੁਣਿਆ ਵਾ ਇੱਥੋਂ ਦੀ ਹੌਲੀ ਜੀ।
ਅੱਛਾ।
ਓਹੇ ਮੰਮੀ ਜੀ, ਤੇਰੇ ਮੈਂ ਟੈਸਟ ਕਰਾਉਣੀ ਆ, ਮੈਂ ਇਦਾਂ ਕਰਦੀ ਆ। ਮੰਮੀ ਜੀ, ਨਾ ਕਿਸੇ ਨੂੰ ਦੱਸਿਆ ਨਾ ਕਿਸੇ ਨੂੰ ਪੁੱਛਿਆ ਵੀ ਰੱਖਣਾ ਉਹਨੂੰ ਕਿ ਨਹੀਂ।
ਨਾ ਬੰਦਾ ਇਹਨੂੰ ਪੁੱਛੇ, ਕਹਿਣ ਡਈ ਸੀ ਵੀ ਟੈਸਟ ਕਰਵਾਉਣੇ ਆ, ਇਹ ਹਸਪੀਟਲ ਵਾ? ਉਹ ਆਪਣੇ ਘਰੋਂ ਨਹੀਂ ਟੈਸਟ ਕਰਵਾ ਸਕਦੀ? ਨੌ ਪੁੱਤ ਉਹਦਾ ਘਰ ਵਾ। ਆ ਲੋਕਾਂ ਨੂੰ ਚੁੱਕੀ ਫਿਰਨ ਡਈ ਆ, ਉਹ ਛੱਡਣ ਹੀ ਆਏ ਹੁਣੇ ਇਹਨੂੰ।
ਮੰਮੀ ਜੀ, ਜਾ ਕੇ ਨਾ ਤੇ ਇਹਦੇ ਨਾਲ ਗੱਲ ਕਰੋ ਵੀ ਆਹ ਕਿੱਦਾਂ ਖਲਾਰਾ ਪਾਇਆ ਰਸੋਈ 'ਚ, ਇਹ ਨਹੀਂ ਸਾਂਭਣ ਦਾ ਪਤਾ ਇਹਨੂੰ।
ਇਹਨੂੰ ਇੱਕ ਵਾਰ ਬਾਹਰ ਨਿਕਲ ਲੈਣ ਦੇ।
ਮੰਨਿਆ ਪ੍ਰਾਹੁਣੇ ਸਾਰਿਆਂ ਘਰ ਆਉਂਦੇ ਆ, ਪਰ ਇਦਾਂ ਗਾਂਹ ਨਹੀਂ ਵੇਖਿਆ ਜਿੱਦਾਂ ਇਹਨੇ ਪਾਇਆ ਵਾ।
ਤੇ ਜਦੋਂ ਢੁੰਮ ਢਾਣਾ ਸੱਦ ਕੇ ਬਹਿ ਗਈ ਸੀ, ਫਿਰ ਭਾਂਡੇ ਇਹਨੇ ਹੀ ਮਾਂਜਣੇ ਆ, ਅਸੀਂ ਨੌਕਰ ਥੋੜਾ ਵਾ ਵੀ ਅਸੀਂ ਮਾਂਜਣੇ ਇਹਦੇ ਭਾਂਡੇ।
ਤੁਸੀਂ ਗੱਲ ਕਰੋ ਇਹਦੇ ਨਾਲ, ਜੇ ਮੈਂ ਕਿਹਾ ਨਾ ਫੇਰ ਇਹਨੇ ਭੂਏ ਚੜਨਾ ਵਾ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਹੁਣੇ ਆਵਾਜ਼ ਮਾਰ ਕੇ ਕਰਦੀ ਗੱਲ ਇਹਦੇ ਨਾਲ।
ਨਾ।